ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਮੋਟਰ ਬਣਾਏ ਤੇ ਬਰਸੀਨ ਨੂੰ ਦੇਖਦੇ ਆ ਵੀ ਪਾਣੀ ਲਾਈਏ ਕਿ ਨਾ ਲਾਈਏ, ਕਿਉਂਕਿ ਅੱਜ ਇਹ ਪੱਚੀ ਛੱਬੀ ਦਿਨ ਦਾ ਹੋ ਗਿਆ ਬਰਸੀਨ ਬੀਜੇ ਨੂੰ। ਬਰਸੀਨ ਐ ਛਾਲਾਂ ਮਾਰਦਾ ਜਾਂਦਾ ਪੂਰੀਆਂ। ਮੈਂ ਇਹੀ ਦੇਖਦਾ ਤਾਂ ਵੀ ਚੱਲ ਜੇ ਦੋ ਚਾਰ ਦਿਨ ਹੋਰ ਲੰਘ ਜਾਵੇ ਤਾਂ ਦਹੂੰਗਾ ਨਹੀਂ ਫਿਰ। ਉਹ ਬਹੁਤ ਵਧੀਆ ਆਇਆ ਐਨ ਵਾਢੇ ਵਾਲਾ, ਤਕਰੀਬਨ ਇਹ ਦਸ ਕੁ ਦਿਨ ਤੱਕ ਵਾਢਾ ਲੱਗ ਜੂ। ਚਾਲੀ ਦਿਨ ਚ ਐਨ ਇਹਨੇ ਪ੍ਰੋਪਰ ਹੋ ਜਾਣਾ। ਅੱਜ ਸਮਝ ਲਓ ਵੀ ਛੱਬੀ ਦਿਨ ਦਾ ਹੋਇਆ, ਪੰਦਰਾਂ ਦਿਨ ਤੱਕ ਤਾਂ ਇਹਨੂੰ ਐਨ ਪੂਰਾ ਵਾਢਾ ਲੱਗਣੇ ਵਾਲਾ। ਪਾਣੀ ਵਾਰੀ ਦੇਖਦਾ ਤਾਂ ਵੀ ਅੱਜ ਲਾਵਾਂ, ਪਰ ਰੇਹ ਨਹੀਂ ਪਿਆ ਅਸਲ 'ਚ। ਜੇ ਕੱਲ੍ਹ ਮੇਰੇ ਤੇ ਰੇਹ ਪੈ ਜਾਂਦਾ ਫਿਰ ਮੈਂ ਅੱਜ ਇਹਨੂੰ ਪਾਣੀ ਲਾ ਦੇਣਾ ਤਾਂ। ਲਸਣ ਵੀ ਐਨ ਪੂਰਾ ਛਾਲਾਂ ਮਾਰਦਾ ਜਾਂਦਾ। ਇੱਧਰ ਵਾਲਾ ਵੀ, ਉਹ ਪਰਾਂ ਵੀ ਲਾਇਆ ਵਾ ਆਪਾਂ ਨੇ, ਉਹ ਵੀ ਐਨ ਵਧੀਆ ਲਸਣ। ਬਾਕੀ ਦੇਖਦੇ ਆ, ਪਾਣੀ ਦੀ ਸਲਾਹ ਕਰਦਾ ਤਾਂ ਵੀ ਕਦ ਕੁ ਲਾਈਏ, ਨਹੀਂ ਤਾਂ ਜੇ ਰੇਹ ਪਿਆ ਹੁੰਦਾ ਫਿਰ ਮੈਂ ਅੱਜ ਲਾ ਦੇਣਾ ਤਾਂ। ਕੱਲ੍ਹ ਰੇਹ ਪਾਉਣਾ ਭੁੱਲ ਗਿਆ, ਟਾਈਮ ਹੀ ਨਹੀਂ ਲੱਗਿਆ। ਅੱਜ ਹੁਣ ਸ਼ਾਮ ਨੂੰ ਇਹਦੇ 'ਚ ਯੂਰੀਆ ਥੋੜ੍ਹਾ ਜਿਹਾ ਪਾ ਕੇ ਉਹ ਬਾਅਦ ਫਿਰ ਸਵੇਰੇ ਦੇਖਦੇ ਆ ਪਾਣੀ ਲਾ ਦਾਂਗੇ। ਮੈਂ ਕਿਹਾ ਵੀ ਜੇ ਪਹਿਲਾਂ ਪਾਣੀ ਲਾਤਾ ਫਿਰ ਜੇ ਵਿੱਚ ਯੂਰੀਆ ਪਾਉਣ ਬੜੇ ਫਿਰ ਖਰਾਬ ਹੋਊਗਾ, ਮਿੱਧ ਹੋ ਜਾਣਾ। ਇਹਦੇ ਨਾਲੋਂ ਮੈਂ ਕਿਹਾ ਵੀ ਚੱਲ ਕੋਈ ਨਹੀਂ, ਪਹਿਲਾਂ ਰੇਹ ਪਾ ਦਿੰਦੇ ਇੱਕ ਦਿਨ ਹੋਰ ਸਹੀ, ਜਿੱਥੇ ਇੰਨੇ ਦਿਨ ਲੰਘ ਗਏ। ਸਾਗ ਵਾਸਤੇ ਹੋਇਆ ਹੈ, ਸਾਗ ਹੋ ਗਿਆ ਘਰ ਦਾ। ਚੱਲ ਮਿਲਦੇ ਆ ਜੀ ਫਿਰ।
ਲਓ ਜੀ, ਅੱਜ ਲੱਗੇ ਫੂਸ ਕੱਢਣ ਹੈ। ਇਹ ਵੀ ਬਹੁਤ ਟਾਈਮ ਦਾ ਕੰਮ ਰਹਿੰਦਾ ਤਾ, ਖਾਸੇ ਦਿਨ ਹੋ ਗਏ ਤੇ ਆਇਓ ਪਿਆ ਉਧਰ।
ਟਰੈਕਟਰ ਕੀ ਕਰਨਾ ਪੈਣਾ?
ਕਿੰਨਾ ਕੁ ਕਿੰਨਾ ਕੁ ਜੀ ਕਰਾਂ ਮੈਂ?
ਹੂੰ ਮੈਂ ਕਰਦਾ।
ਠੀਕ ਹੈ। ਇਹ ਪੱਲੀ ਕਾਹਤੇ ਲਾਉਣ ਲੱਗੇ ਪੱਪੀ?
ਤਾਈ ਕਿੰਨੀ ਨੂੰ ਫੂਸ ਘੱਟ ਜਾਊ।
ਅੱਛਾ, ਇਧਰ ਤਾਈ ਦਾ ਘਰ ਹੈ। ਹਾਂ, ਪਿਊਰੀ ਇਹ ਗਿਰੀ ਜਾਊਗਾ ਢੇਰ 'ਚ ਫਿਰ। ਠੀਕ ਹੈ ਨਾ ਤਾਈ? ਕਿਤੇ ਬਾਅਦ 'ਚ ਸਾਨੂੰ ਕੰਪਲੇਂਟ ਕਰੋਗੀ ਮੇਰੇ ਘਰ ਫੂਸ ਨਾ ਭਰਤਾ।
ਫਿਰ ਤੈਨੂੰ ਸਫਾਈ ਕਰਨੀ ਪੈਣੀ ਆ।
ਹਾਂ
ਨਹੀਂ ਭਈਆ ਲਾ ਕੇ ਪੰਜ ਸੌ ਰੁਪਏ ਦੇਣਾ ਪੈਣਾ।
ਜੀ,
ਨਹੀਂ ਫਿਰ ਭਈਏ ਨੂੰ ਦੇਣਾ ਪੈਣਾ ਪੰਜ ਸੌ ਰੁਪਈਆ।
ਠੀਕ ਹੈ, ਠੀਕ ਹੈ। ਅਸੀਂ ਗੰਦਾ ਹੀ ਨਹੀਂ ਕਰਨਾ ਤੁਹਾਡੇ ਘਰ ਵੱਲੋਂ, ਤੁਹਾਡੇ ਘਰ ਵੱਲੋਂ ਜਾਣ ਹੀ ਨਹੀਂ ਦੇਣਾ।
ਮੇਰੇ ਤਾਂ ਪਹਿਲਾਂ ਹੀ ਨਹੀਂ ਸਾਫ਼ ਕਰਨ ਵਾਲਾ ਕੋਈ। ਉਹ ਬਈ ਪ੍ਰੀਤੀ ਵੀ ਵਿਚਾਰੀ ਗਈ ਹੋਈ ਹੈ ਨਾਨਕਿਆਂ ਨੂੰ, ਸਾਫ਼ ਕਰਨ ਵਾਲੀ।
ਅੱਛਾ ਜੀ,
ਨਹੀਂ ਉਹ ਕਰੇ ਜਾਂਦੀ।
ਬਸ ਠੀਕ ਆ, ਇੱਥੇ ਜੇ ਗਿਰੀ ਜਾਣਾ।
ਲੈ ਪੰਜੀਰੀ ਰੱਖ ਲੈ।
ਲਓ ਜੀ, ਕੱਢਤਾ ਫੂਸ, ਪਰ ਅੱਧਾ ਪਿੰਡ ਭਰਤਾ ਬਾਈ ਗਰਦ ਗੱਲ ਐਦਾ ਨਹੀਂ, ਇਹ ਤਾਂ ਗਲਤ ਗੱਲ ਆ ਇਹ।
ਹਾਂਜੀ।
ਕੀ ਮੇਰੀਆਂ ਗਾਲਾਂ ਪੈਣੀਆਂ ਵੀ ਅਸੀਂ ਪੋਚੇ ਲਾਏ ਵੇ ਤੇ ਅਸੀਂ ਇਹ ਕਰਿਆ ਵਾ ਤਾਂ।
ਆਪ ਵੀ ਭਰ ਗਿਆ ਮੈਂ ਪੂਰਾ।
ਮੇਨ ਘਰ ਤਾਂ ਮੇਨ ਘਰ ਤਾਂ ਤਾਏ ਦੇ ਹੀ ਭਰਿਆ, ਤਾਇਆ ਗੈਲ ਤਾਂ ਚੱਲ
ਪਹਿਲਾਂ ਤਾਂ ਤਾਇਆ ਜੀ, ਹਾਂ, ਤਾਏ ਦਾ ਸੰਭਰਾਉਣਾ ਪੈਣਾ ਹੁਣ ਮੈਨੂੰ ਪਹਿਲਾਂ ਸਾਰਾ।
ਸਵਰਾ ਦੀ ਤਾਏ ਗੱਲ।
ਹਾਂ, ਤਾਈ ਨੇ ਤਾਂ ਕਹਿਤਾ ਕਿ ਭਾਈ ਸੁੰਬਰ ਕੇ ਜਾਈ।
ਤਾਈ ਵੀ ਕੈਨੇਡਾ ਨੂੰ ਗਈ ਵੀ ਆ, ਤਾਈ ਵੀ ਕੈਨੇਡਾ ਨੂੰ ਗਈ ਵੀ ਆ, ਹੁਣ ਤਾਇਆ ਇਕੱਲਾ ਹੀ ਆ, ਉਹਦੇ ਗਾਣੇ ਕਾ ਸੰਭਰਨਾ ਪੈਣਾ ਵਿਚਾਰੇ ਤੇ।
ਹਾਂ।
ਚਾਰ ਥੈਲੇ ਨਿਕਲੇ ਜੀ ਆਪਣੇ ਬਾਹੂ ਜੀ, ਡੇਢ ਕੁ ਕੁਆਂਟਲ ਸਵਾ ਕੁਆਂਟਲ ਹੋਊਗੀ। ਇਹਦੇ ਨਾਲ ਤਾਂ ਉੱਥੇ ਵੇਚ ਕੇ ਫਾਇਦਾ ਤਾਂ।
ਹੂੰ, ਚੱਲ ਹੁਣ ਮੈਂ ਸਾਨੂੰ ਸਾਈਡ ਦੀ ਹੋੜ ਪਿਆ ਹੋ ਜੂ।
ਉਹ ਤਾਂ ਚੱਲ ਦੈੜ ਤਾਂ ਫੇਰ ਵੀ ਬਣੇ ਜਾਣਾ ਤਾਂ ਜਿਹੜੇ ਪੈਸੇ ਮਿਲਨੇ ਤੇ, ਪਰ ਜਿਹੜਾ ਇੰਨਾ ਦੁਖੀ ਹੋਏ,
ਹੂੰ। ਇੰਨੇ ਦਿਨ ਹੋ ਗਏ ਪਏ ਨੂੰ,
ਇੰਨੇ ਦਿਨ ਹੋ ਗਏ, ਤਾਰਿਆ ਲੱਦਿਆ ਕੱਢਿਆ, ਹੁਣ ਅੱਧਾ ਪਿੰਡ ਭਰਤਾ, ਹੜੰਬਾ ਥ੍ਰੈਸ਼ਰ ਸੌ ਕੰਮ ਪਿਆ।
ਤਾਰਿਆ ਵੀ ਮੈਂ ਹੀ। ਹੋਰ ਹੁਣ ਆਹ ਤਾਇਆ ਜੀ ਦਾ ਇੰਨਾ ਕੁ ਹੈ।
ਹੂੰ ਚੱਲ ਕੋਈ ਨਹੀਂ ਹੈ,
ਪੰਗੇ ਬਹੁਤ ਆ, ਪਰ ਪੰਗੇ ਬਹੁਤ ਆ ਇਹ ਜੀ ਕੰਮ 'ਚ। ਹਾਂ।
ਉਹੀ ਚੱਕਰ ਆ, ਹੁਣ ਖੋਲ ਕੇ ਆਉਂਗੇ, ਪਾ ਕੇ ਲਿਆਏ ਪੈਣਾ। ਚੱਲ ਕੋਈ ਨਹੀਂ, ਅੱਗੇ ਨੂੰ ਲਗਾ ਚੱਲੀ ਜਾਂਦਾ ਵਾਧਾ ਘਾਟਾ, ਕਈ ਵਾਰੀ ਜ਼ਿਆਦਾ ਵੀ ਨਿਕਲੇ ਆਉਂਦੇ ਆ,
ਹੂੰ। ਜ਼ਿਆਦਾ ਵੀ ਨਿਕਲ ਜਾਂਦਾ, ਕਈ ਵਾਰੀ ਘੱਟ ਨਿਕਲਦਾ।
ਐਤਕੀ ਘੱਟ ਨਿਕਲੇ ਆ ਗਾਹਾਂ ਨੂੰ ਦੇਖੀ।
ਹੂੰ।
ਹੋਰ ਫਿਰ ਕਿੱਦਾਂ,
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ?
ਵਧੀਆ ਜੀ, ਵਧੀਆ, ਠੀਕ ਹੈ, ਤੁਸੀਂ ਸੁਣਾਓ।
ਕਿਆ ਸਲਾਹ ਕਰਦਾ ਫਿਰਦਾ ਹੁਣ?
ਸਲਾਹ ਤਾਂ ਪਿਆਜ਼ਾਂ ਦੀ ਕਰਦੇ ਯਾਰ ਵੀ ਇਹਦੇ ਵੀ ਪਿਆਜ਼ ਲਾ ਲਈਏ ਬੈਡਾਂ ਯਾਰ।
ਉਹੀ ਚੱਕਰ ਆ, ਮੈਂ ਉਹੀ ਪੁੱਛਦਾ।
ਹੈਂ?
ਬਾਕੀ ਬਾਈ ਤੁਸੀਂ ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸੋ, ਅਸੀਂ ਲਾਉਣੇ ਦੀ ਸਲਾਹ ਏ ਪਿਆਜ਼ ਬੈੱਡਾਂ ਪਰ ਹੈਂ ਬਈ ਕਣ ਬੀਜੀਏ ਕਿ ਪਨੀਰੀ ਲਿਆਈਏ?
ਨਹੀਂ, ਸਸਤਾ ਤਾਂ ਭਾਵੇਂ ਕਣੇ ਪੈਣਾ, ਪਨੀਰੀ ਤਾਂ ਪੈਣੀ ਮਹਿੰਗੀ।
ਹੂੰ ਕਣ ਸਸਤਾ ਤਾਂ ਪੈ ਜੂਗਾ, ਪਰ ਲਾਉਣ ਨੂੰ ਜਗ੍ਹਾ ਦੇਖ ਕੇ ਸੰਭਾਲ ਵੀ ਕਰਨੀ ਪੈਣੀ ਉਹਦੀ।
ਹੂੰ ਹੂੰ ਯਾਨੀ ਉਹਨੂੰ ਕੂਰੇ ਕੂਰੇ ਤੇ ਬਚਾਉਣਾ ਪੈਂਦਾ ਮਾੜਾ ਜਿਹਾ।
ਹਾਂ
ਜ਼ਿਆਦਾ ਇੱਥੇ ਸੁੱਖਰਾਂ ਨੇ ਬੀਜਿਆ ਤਾਂ ਉੱਥੇ ਪਿੱਛੇ ਬੀਜਿਆ ਵਾ ਤਾਂ ਜਾਂ ਥੋੜੀ ਤਰਪਾਲ ਤਰਪੂਲ ਦੇ ਕੇ ਕੱਢਣਾ, ਛਾਂ ਸਵੇਰੀਓ ਤਰਪਾਲ ਤਾਰਨੀ ਉਹਦੇ ਪਰ ਤੇ ਖਾਸੀ ਸਾਂਭ ਜੀ ਕਰੀ।
ਹਾਂ ਹਾਂ ਅੱਛਾ। ਬਾਕੀ ਐਂ ਦੱਸੋ ਜੀ ਵੈਰਾਈਟੀ ਕਿਹੜੀ ਲਾਈਏ? ਪਹਿਲੀ ਵਾਰੀ ਲਾਉਣ ਲੱਗੇ ਉਹਦੇ ਗਾਣੇ ਅਸੀਂ ਤਾਂ ਕਹਿ ਵੈਰਾਈਟੀ ਦਾ ਸਾਨੂੰ ਪਤਾ ਨਹੀਂ ਹੈਗਾ ਹੁਣ ਵੀ ਲਾਈਏ ਕਿਹੜੀ।
ਵੈਰਾਈਟੀ ਦਾ ਨਹੀਂ ਬਈ ਪਤਾ। ਨਹੀਂ, ਆਹ ਥੋੜਾ ਮੈਂ ਕੀੜੀ ਜੀ ਨੇ ਖਾਦਾ ਵਾ ਆਹ ਆਹ ਜਿਹੜਾ
ਹੁੰਦਾ ਕੋਈ ਉਹ ਉੜਦੇ ਫਿਰਦੇ ਆ ਨਾ ਤੋਤੇ।
ਤੋਤਾ ਜਿਹਾ ਹੈਗਾ ਤਾਂ ਹਨਾ।
ਹੂੰ ਬਾਕੀ ਹੁਣ ਅਸੀਂ ਲੈਣ ਚੱਲੇ ਤੇ ਕਣ, ਉਹਦੇ ਬਾਰੇ ਕਣ ਦੀ ਸਲਾਹ ਕਰੀ ਤੀ, ਜੱਗੂ ਗੱਲ ਵੀ ਕਰੀ ਤੀ, ਜਿਹੜੇ ਲਾਉਂਦੇ ਇੱਕ ਅੱਧਾ ਬੰਦਾ ਹੋਰ ਪੁੱਛਿਆ ਤਾਂ। ਬਾਕੀ ਵੈਰਾਈਟੀ ਕਿਸੇ ਨੇ ਨਹੀਂ ਦੱਸਿਆ ਹੈਗਾ।
ਵੈਰਾਈਟੀ ਲਾਲ ਕਹੀ ਜਾਂਦਾ, ਨਾਸਕ ਵਾਲਾ ਲਾਲ।
ਨਾਸਕ ਵਾਲੇ ਲਾਲ ਪਿਆਜ਼ ਕਹੀ ਜਾਂਦੇ, ਐਂ ਦੱਸਦੇ ਨਹੀਂ ਵੀ ਕਿਹੜਾ ਬੀਜੀਏ।
ਹੂੰ
ਮੈਂ ਕਿਹਾ ਵੀ ਵੈਰਾਈਟੀ ਤਾਂ ਦੱਸੋ ਵੀ ਕਿਹੜੀ ਬੀਜੀ ਹੈ, ਕਿਉਂਕਿ ਉਹ ਬੈੱਡ ਵਿਹਲੇ ਛੱਡਣੇ ਨਾਲੋਂ ਅਸੀਂ ਕਿਹਾ ਵੀ ਚਲੋ ਪਿਆਜ਼ ਦੇ ਤਜਰਬਾ ਦੇਖਦੇ ਆ, ਜੈ ਬਾਬੂ ਰੇਲ ਮੇ ਜਾਂ ਜੇਲ੍ਹ ਮੇ।
ਆਹ ਬੈਠੀ ਖੜੀ ਭੂੰਡੀ ਜੀ ਆ ਨਾ ਲਾਲ ਜੀ।
ਇਹ ਤਾਂ ਹਾਂ, ਇਹ ਤਾਂ ਕੁਛ ਨਹੀਂ ਕਹਿੰਦੀ ਹੈਗੀ, ਤਾਂ ਵਿਚਾਰੀ ਫੇਲ ਪਾਸ ਵਾਲੀ ਆ ਉਹਦੇ ਕਹਿਣੇ
ਨਹੀਂ ਖਾਂਦੀ ਯਾਰ ਇਹ।
ਹੈਂ ਖਾਂਦੀ ਆ।
ਹਾਂ ਲਾਉਂਦੀ ਨਸ਼ਾ ਵਧੀਆ।
ਇਹ ਤਾਂ ਫੇਲ ਪਾਸ ਵਾਲੀ ਉਹ ਆ।
ਹੂੰ ਗੰਨਾ ਤਾਂ ਠੀਕ ਜੰਮਦਾ।
ਗੰਨਾ ਵਧੀਆ ਜੰਮਦਾ, ਤੇਰੇ ਜ਼ਿਆਦਾ ਜੰਮਦਾ। ਗੱਲ ਕੀ ਹੈ, ਕੋਈ ਵੈਦ ਪੜਤਾ?
ਮੈਂ ਕਹਿੰਦਾ ਯਾਰ ਮੇਰੇ ਗਿੱਲ ਘੱਟ ਤੀ, ਉਹਦੇ ਕਰਕੇ ਪਾਣੀ ਛੇਤੀ ਪੀ ਗਿਆ ਖੇਤ। ਤੇਰੇ ਸਲਾਬਾ ਬਹੁਤ ਆ ਖੇਤ ਚ ਹਲੇ ਵੀ।
ਮੇਰੇ ਸਲਾਬਾ ਤਾਂ ਹੈਗਾ ਤਾਂ, ਪਰ ਮੈਂ ਪਾਣੀ ਲਾਇਆ ਬਹੁਤ ਹਲਕਾ ਏ।
ਹੂੰ ਪਰ ਨਹੀਂ ਸਾਲਾ ਬੈੱਡ ਤਾਂ ਭਰੇ ਜਾਂਦੇ ਆ,
ਬਾਕੀ ਚਾਰ ਦਿਨ ਦਾ ਫਰਕ ਹੈਗਾ ਹੀ ਤਾਂ ਆਪਣਾ, ਚਾਰ ਦਿਨ ਤੱਕ ਪਤਾ ਲੱਗ ਜੂ।
ਬੈੱਡ ਭਰੇ ਜਾਂਦੇ ਹੈਂ। ਹਾਂ
ਆ ਦੇਖ ਜਿਹੜੀ ਪੱਛੀ ਸਾਰੀ ਬਾਹਰ ਆ ਕਿਕਣਾ ਨਿਕਲੀ ਆ।
ਇਹਦਾ ਬਹੁਤ ਜੰਮਦੀ ਆ।
ਇਹਦੀ ਜੜ ਕਿਹੜੀ ਲੱਗੀ ਵੀ ਕੋਈ ਵੀ ਨਹੀਂ ਦੇਖ, ਇੱਧਰਲੀ ਸਾਈਡ ਸੁੱਕੀ ਵੀ ਆ।
ਹਾਂ ਕਿੱਧਰ?
ਆਹ ਜਿੱਧਰ ਪੈਰ ਧਰਿਆ ਵਾ ਜਾਨਵਰ ਨੇ,
ਨਹੀਂ ਅੱਖ ਤਾਂ ਇਹਦੀ ਲੱਗੀ ਵੀ ਆ ਕਿਤੇ ਯਾਰ, ਤਾਂ ਹੀ ਐ ਥੱਲੇ ਆ ਬਸ।
ਅੱਖ ਤਾਂ ਹੈਗੀ ਆਹੀ ਲੱਗੀ ਵੀ ਮੜੀ ਜੀ ਬਸ। ਹਾਂ ਉਰੀ ਆਹੀ ਦੇਖ ਲੈ।
ਹੁਣ ਇਹਨੂੰ ਹੋਰ ਕਰੂੰਗੇ, ਪਾਣੀ ਤੇ ਪੈ- ਜਿਹੜਾ ਅਗਲਾ ਪਾਣੀ ਲਾਉਣਾ ਉਹ ਪਾਣੀ ਨੂੰ ਵੱਢ ਕੇ ਵਿੱਚ ਦੱਬ ਦਾਂਗੇ ਪਾਣੀ ਲਾਉਣ ਤੇ ਪਹਿਲਾਂ ਪਹਿਲਾਂ।
ਹੂੰ ਫਿਰ ਉਹੀ ਆ ਵੀ ਪਾਣੀ ਤੇ ਪਹਿਲਾਂ ਦੱਬਾਂਗੇ।
ਹਾਂ ਨਹੀਂ ਪਿਛਲੀ ਵਾਰ ਤਾਂ ਮੈਂ ਗਿੱਲਾ ਬਹੁਤ ਆ ਖੇਤ, ਆਹ ਤਾਂ ਖੇਤ ਗਿੱਲ ਉੜ ਗਈ ਬਸ ਸਮਝ ਜੀ ਤਾਂ।
ਇਹ ਤਾਂ ਦੋ ਚਾਰ ਦਿਨ ਦੀ ਗੱਲ ਹੋਰ ਆ, ਪਰ ਇਹਨੂੰ ਜਿੱਦਣ ਪਾਣੀ ਲਾਉਣਾ ਹਜੇ ਕੁਝ ਨਹੀਂ ਵਿਗੜਦਾ, ਇੱਕਣਾ ਖੜੀ ਦੇ ਇਹਦਾ।
ਹਾਂ ਹੂੰ
ਜਿੱਦਣ ਪਾਣੀ ਲਾਉਣਾ ਵੀ ਕੱਲ੍ਹ ਨੂੰ ਆਪਾਂ ਨੇ ਪਾਣੀ ਲਾਉਣਾ ਏ, ਉਹ ਤੇ ਇੱਕ ਦਿਨ ਪਹਿਲਾਂ ਵੱਢ ਕੇ ਸਾਰੀਆਂ ਦੱਬ ਦੇ, ਦੂਏ ਦਿਨ ਪਾਣੀ ਲਾ ਦੇ।
ਉਹ ਤੇ ਪਹਿਲਾਂ ਵੱਢ ਦੇ। ਹੂੰ
ਫਿਰ ਆਏ ਆ ਵੀ ਅੱਖ ਸੁੱਕਣ ਦਾ ਚਾਂਸ ਹੀ ਨਹੀਂ ਰਹਿੰਦਾ।
ਚਾਂਸ ਨਹੀਂ ਰਹਿੰਦਾ।
ਬਾਕੀ ਮੈਂ ਯਾਦ ਕਰਿਆ ਤਾਂ ਬਈ ਫੂਸ ਭੁੱਲ ਗਿਆ ਤੈਨੂੰ ਯਾਰ ਦੱਸਣਾ, ਫੂਸ ਕੱਢਿਆ ਤਾਂ ਅੱਜ, ਮੈਂ ਕਿਹਾ ਤੈਂ ਵੀ ਕੱਢਣਾ ਹੋਣਾ।
ਕਾਹਦਾ? ਉਹ ਮੈਂ ਮੰਮੀ ਨੇ ਦੇਖਿਆ ਵੀ ਤਾਂ ਉਹ ਮੈਨੂੰ ਕਹਿੰਦੀ ਵੀ ਤੀ ਮੰਮੀ, ਮੈਂ ਰੋਪੜ ਨੂੰ ਜਾਣਾ ਤਾ, ਮੈਂ ਤਾਂ ਕਰਕੇ ਫਿਰ।
ਹਾਂ ਆ ਤੂੰ ਮੈਂ ਜਾਂਦਾ ਤਾਂ ਗੱਡੀ 'ਚ, ਮੈਨੂੰ ਵੀ ਤਾਰੀ ਨੇ ਯਾਦ ਕਰਾਇਆ, ਕਹਿੰਦਾ ਚਾਚੇ ਦਾ ਵੀ ਫੂਸ ਤਾਂ।
ਹਾਂ
ਮੈਂ ਕਿਹਾ ਉਹਦੇ ਕਿਹੜਾ ਏ? ਕਹਿੰਦਾ ਮੈਂ ਟਰਾਲਾ ਨਹੀਂ ਤਾਰ ਕੇ ਆਇਆ ਉਦਣ ਉਹਦਾ।
ਹਾਂ ਮੈਂ ਰੱਖਿਆ ਵਾ ਪਿਆ ਹੋਇਆ ਸੀ, ਚੱਲ ਕੱਢ ਲੂੰਗੇ।
ਮੈਂ ਕਿਹਾ ਅੱਛਾ।
ਉਹ ਮੈਨੂੰ ਐ ਆ ਉੱਥੇ ਸਾਲਾ ਉੱਡਦਾ ਜਾਂ ਤਾਂ ਟਰਾਲੇ 'ਚ ਲੱਦ ਲਵਾਂ ਸਾਰਾ ਹੀ, ਇੱਥੇ ਲਿਆ ਕੇ ਕੱਢਾਂ।
ਮੈਂ ਕਿਹਾ ਬਾਈ ਸਾਰਾ ਪਿੰਡ ਭਰ ਗਿਆ ਯਾਰ।
ਮੈਂ ਉਹੀ ਕਹਿਣਾ, ਜਾਂ ਫਿਰ ਤੂੜੀ ਵਾਲੀ ਟਰਾਲੀ ਦੇਖੀ ਆ ਵੀ ਫੂਸ ਉਹ ਚ ਪੈ ਜਾਵੇ ਜਿਹੜਾ ਬਚ ਗਿਆ ਥ੍ਰੈਸ਼ਰ ਵਾਲਾ।
ਉਹੀ ਚੱਕਰ ਆ,
ਨਹੀਂ ਉਹ ਇਕੱਠਾ ਕਰਨਾ ਪੈਣਾ ਬਾਅਦ ਚ ਤਾਂ ਕੰਮਣ ਹੋ ਜਾਣਾ ਵਾ ਕਿ ਨਹੀਂ।
ਬਹੁਤ ਵਰਗਾ ਦਕੰਮਣ। ਕਾਲੇ ਤੂੰ ਵੀ ਕੋਈ ਸਲਾਹ ਦੇ ਦੇ।
ਕਿੰਨੇ ਨਿਕਲੇ ਧਾਨ ਉਹ ਚੋਂ, ਕਿੰਨੇ ਨਿਕਲੇ?
ਤਾਂ ਤਾਂ ਕੁਛ ਨਹੀਂ ਨਿਕਲਿਆ ਯਾਰ, ਉੱਥੀ ਵੇਚ ਦਿੰਦਾ ਵਧੀਆ ਰਹਿਣਾ ਤਾਂ।
ਹਾਂ ਹਾਂ
ਡੇਢ ਦੋ ਡੇਢ ਕੁ ਕੁਇੰਟਲ ਧਾਨ ਹੋਣੇ ਆ
ਚੱਲ ਥੋੜੇ ਆ, ਡੇਢ ਕੁਆਂਟਲ ਵੀ ਸਾਲੇ ਚਾਰ ਹਜ਼ਾਰ ਦੇ ਹੋ ਗਏ ਯਾਰ।
ਫੂਸ ਚੋਂ।
ਹੈਂ ਫੂਸ ਵਾਲੇ ਨੂੰ ਕਹਿਣਾ, ਕਹਿੰਦਾ ਡੇਢ ਕੁਆਂਟਲ ਧਾਨ ਨਿਕਲੇ ਫੂਸ ਚੋਂ।
ਹੈਂ
ਮੈਂ ਹੋਰ ਰੱਬ ਚਾਹੀਦਾ ਹੁਣ ਦੋ ਲੀਟਰ ਤੇਲ ਫੂਸ ਦਾ ਬਣ ਜੂਗਾ।
ਤੂੰ ਕਿੱਧਰ ਘੁੰਮਿਆ ਆ?
ਓ
ਤਿੰਨ ਹਜ਼ਾਰ ਪੈਂਤੀ ਸੌ ਦੇ।
ਫੇਰ
ਤੂੰ ਕਿੱਧਰ ਘੁੰਮਿਆ ਆਇਆ?
ਮੈਂ ਕਿੱਧਰ ਘੁੰਮਣਾ, ਮੈਂ ਨੌ ਵਜੇ ਦੀ ਮੋਟਰ ਚਲਾਈ ਹੋਈ ਆ, ਜਦੀ ਕੱਟ ਦਿੰਦੇ ਆ ਇਹ। ਤਿੰਨ ਵਿੱਘੇ ਜਗ੍ਹਾ ਨਹੀਂ ਭਰੀ ਹੈਗੀ।
ਅਸੀਂ ਤਾਂ ਸਲਾਹ ਕਰਦੇ ਤੇ ਯਾਰ ਪਿਆਜ਼ ਦੀ ਲਾਈਏ ਤਾਂ ਸਹੀ, ਸਾਨੂੰ ਆਇਓ ਨਹੀਂ ਪਤਾ ਵੀ ਵੈਰਾਈਟੀ ਕਿਹੜੀ ਲਾਈਏ
ਲਾਓ ਫਿਰ, ਵੈਰਾਈਟੀ ਤਾਂ ਬਹੁਤ ਐ।
ਨਾ ਵੈਰਾਈਟੀ ਦਾ ਪਤਾ। ਹੁਣ ਇਹ ਨਹੀਂ ਸੋਚਦੇ ਆ ਵੀ ਪਨੀਰੀ ਕਦ ਬੀਜੀਏ ਕਦ ਲੱਗਣਾ।
ਇੰਦਰ
ਪੂਰੀ ਇਨਫੋਰਮੇਸ਼ਨ ਪਹਿਲਾਂ ਪੜ੍ਹਨੀ ਪੈਣੀ ਬੈਠ ਕੇ ਹੁਣ ਅੱਜ।
ਇੰਦਰਜੀਤ ਨੇ ਕਿਹੜੇ ਲਾਏ ਤੇ ਵੈਰਾਈਟੀ? ਉਹ ਫਿਰ ਬਹੁਤ
ਸਾਰੇ ਮੁਲਕ ਨੂੰ ਸਲਾਹਾਂ ਤੇ ਤੇਰੀਆਂ ਜਾਂਦੀਆਂ ਸਾਲੀਆਂ, ਹੁਣ ਸਾਡੀ ਵਾਰ ਨੂੰ ਸਲਾਹਾਂ ਮੁੱਕ ਗਈਆਂ ਤੇਰੀਆਂ।
ਦੇਖ ਲਾ।
ਓ ਉਹ ਤਾਂ ਉਹ ਤਾਂ ਮੈਂ ਪੜ੍ਹ ਲਈਆਂ
ਤੈਨੂੰ ਭੇਜੀਆਂ ਨਹੀਂ ਫੋਟੋਆਂ ਫੇਰ?
ਫੋਟੋਆਂ ਫੋਟੋਆਂ ਦੀ ਗੱਲ ਹੋਰ ਆ।
ਨਹੀਂ ਆ ਉਹ ਤਾਂ ਚੱਲ ਠੀਕ ਆ।
ਉਹ ਪਿਆਜ਼ ਬਹੁਤ ਵਧੀਆ ਉਹਦਾ, ਐਡਾ ਐਡਾ ਪਿਆਜ਼ ਦਾ
ਕਿਹੜਾ
ਕਿਹੜਾ
ਜਿਹੜਾ ਇੰਦਰਜੀਤ ਨੇ ਲਾਇਆ ਵਾ,
ਉਹ ਵੀ ਫਰਵਰੀ ਚ ਲਾਇਆ ਉਹਨੇ।
ਉਹਨੇ ਫਰਵਰੀ ਚ ਲਾਇਆ
ਐਡਾ ਐਡਾ ਪਿਆਜ਼ ਦਾ ਬਾਈ ਉਹਦਾ।
ਉਹਨੇ ਪਨੀਰੀ ਲਿਆਂਦੀ ਸੀ, ਪਨੀਰੀ ਸਾਲੀ ਮਹਿੰਗੀ ਪਈ।
ਹਜੇ ਸਾ। ਹਾਂ ਉਹਨੇ ਪਨੀਰੀ
ਉਹ ਪੈਣੀ ਤਾਂ ਮਹਿੰਗੀ ਹੈ। ਮੈਂ ਤਾਂ ਹੀ ਕਿਹਾ ਕੁਛ ਥੋੜਾ ਜਿਹਾ ਬੀਜ ਲਓ, ਕੁਛ ਲੈ ਕੇ ਦੇਖ ਲਓ ਮੁੱਲ।
ਨਹੀਂ, ਜਿੰਨਾ ਕੁ ਕਣ ਹੋ ਗਿਆ ਕਣ ਲਾ ਲਾਂਗੇ,
ਯਾਰ ਜੇ ਕਣ ਲੈ ਆਏ ਕਣ ਤਾਂ
ਉਹੀ ਕਹਿੰਦਾ ਮੈਂ
ਠੀਕ ਨੀ? ਬਾਕੀ ਜੇ ਬਚ ਗਿਆ ਪਨੀਰੀ ਲਾ ਲੂੰਗਾ ਮਾੜੀ ਮੋਟੀ।
ਪਨੀਰੀ ਲਾ ਦੋ, ਮੈਂ ਉਹੀ ਦੱਸਦਾ ਤੈਨੂੰ।
ਹੂੰ
ਨਹੀਂ ਜ਼ਰੂਰੀ ਥੋੜੋ ਦੱਸਿਆ ਵਾ ਸਾਰਾ ਹੀ ਦੁੱਧਣਾ, ਜਿੰਨੇ ਕੁ ਚ ਲੱਗ ਗਿਆ ਉਹਨਾਂ ਕੁ ਲਾ ਲੇਂਗੇ।
ਨਾਲੇ ਤਜਰਬਾ ਹੋਏਗਾ,
ਉਹ ਟਾਈਮ ਰਹੇ ਟਾਈਮ ਚ ਆ ਫਰਕ ਆ। ਇਹ ਹੁਣ ਦੇ ਗੰਨਾ ਸਾਰਾ ਜੰਮੇ ਆਉਣਾ, ਜਿੰਨੇ ਨੂੰ ਪਿਆਜ਼ ਦੀ ਵਾਰੀ ਆਉਣੀ ਆ,
ਹਾਂ ਨਾਲੇ ਕਟਾਈ ਹੋ ਜਾਣੀ ਇਹਦੀ।
ਪਰ ਇੱਕ ਮੈਂ ਮੈਂ
ਨਾਲੇ ਗੜਾਈ ਹੋ ਜਾਣੀ, ਨਾਲੇ ਜੇ ਇਹਨੂੰ ਪਾਣੀ ਵੀ ਵੱਧ ਲੱਗ ਗਏ ਦੋ ਚਾਰ, ਇਹਦਾ ਕੋਈ ਵਿਗੜੂਗਾ ਨਹੀਂ।
ਇੱਕ ਮੈਂ ਤੈਨੂੰ ਹੋਰ ਦੱਸਾਂ, ਜਦ ਪਿਛਲੀ ਵਾਰੀ ਉੱਥੇ ਬੀਜਿਆ ਤਾਂ ਗੰਨਾ ਭੈਣੀ, ਉਹਦੇ ਨਾਲੋਂ ਇਹ ਹਲ ਦਾ ਗਵਲਾ ਜਿਹੜਾ ਪੋਰ ਆ ਇਹ ਜ਼ਿਆਦਾ ਖੋਲਿਆ ਵਾ ਥੋੜਾ ਜਿਹਾ, ਉਸ ਵਾਲਾ ਤੰਗ ਤਾ ਦੂਰ ਉਹ ਘੱਟ ਤਾ ਯਾਰ,
ਹੂੰ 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 ਇਹ ਦੂਰ ਆ ਬਈ, ਇਹ ਫੁੱਟ ਭਰ ਆ। ਇਹੀ ਤਾਂ ਜਦ ਵੀ ਦਾ
ਫਰਕ ਆ। ਖੋਲਿਆ ਵਾ ਕਿਤੇ ਕਿਤੇ ਖੋਲਿਆ ਵਾ ਮੈਂ, ਮੰਨ ਲਾ ਗੱਲ ਮੇਰੀ ਇਹ।
ਨਾ ਨਾ ਉਹ ਕੋਈ ਛੇੜਖਾਨੀ ਕਰ ਦਿੰਦੇ ਆ,
ਕਿਆ ਹਾਲ ਹੈ?
ਵਧੀਆ ਵੀਰ,
ਹੈ ਉਹੀ ਆ ਇਹ,
ਹਾਂ
ਚੱਲ ਗਈ ਲੈ ਹਾਂਜੀ ਹਾਂਜੀ ਹਾਂਜੀ।
ਇੰਨਾ ਫਰਕ ਨਹੀਂ ਹੈਗਾ।
ਤਿੰਨ ਵਿੱਘੇ ਨਹੀਂ ਭਰਿਆ
ਉਹ ਵਧੀਆ ਏ।
ਨੌ ਵਜੇ ਮੋਟਰ ਚਲਾਈ, ਤਿੰਨ ਵਿੱਘੇ ਨਹੀਂ ਭਰਿਆ ਜਦ
ਜਵੀ ਯਾਰ ਗਾਲੇ ਅੱਧ ਭਰਿੰਡੀ ਜੀ ਹੋ ਗਈ ਦੀ, ਮੀਂਹ ਪੈ ਗਿਆ ਦੂਏ ਦਿਨ, ਸਾਲੀ ਜੰਮੀ
ਮੀਂਹ ਨੇ ਖਰਾਬ ਕਰਤਾ, ਹੁਣ ਦੇਖਿਆ ਵਧੀਆ ਜੰਮੀ ਆ।
ਹੁਣ ਦੇਖ ਕਣਾ ਜੰਮੀ ਆ ਨਾ
ਨਹੀਂ। ਛਿੱਟਾ ਦੇਖ ਤੂੰ ਮੇਰਾ ਛਿੱਟਾ ਕਿਆ ਕਹਿੰਦਾ ਤੂੰ।
ਨਹੀਂ ਸਾਡਾ ਛਿੱਟਾ ਮਾੜਾ
ਪੰਮੇ ਪੰਮਾ ਗੱਲ ਮੈਨੂੰ ਮਖੌਲ ਕਰਦਾ ਤਾ ਕਣਕ ਦੇ ਛਿੱਟੇ ਨੂੰ। ਮੈਂ ਪੰਮੇ ਨੂੰ ਦੱਸਤਾ ਮੈਂ ਕਣਕ ਇੱਕਣਾ ਜੰਮਣੀ ਆ।
ਉਹ ਗਾਲੇ ਨਾ, ਸਾਡਾ ਛਿੱਟਾ ਮਾੜਾ ਬਰਸੀਨ ਵਾਲਾ ਦੇਖ ਆ ਜਾ।
ਹੈ। ਹਾਂ
ਇਹ ਬਰਸੀਨ ਦਾ ਛਿੱਟਾ ਨਹੀਂ ਦਿੱਤਾ ਇਹਨੇ ਉਦੋਂ ਧੱਕੇ ਗੱਲ, ਮੈਂ ਤਾਂ ਇਹਦਾ ਦੇ ਨਹੀਂ ਹੁਣ। ਮੈਂ ਕਿਹਾ ਇੱਕ ਕਹਿ ਨੂੰ ਤਾਂ ਦੇ ਲੈ, ਕਹਿੰਦਾ ਮੈਂ ਤਾਂ ਦੇਣਾ ਹੀ ਨਹੀਂ। ਮੈਂ ਕਿਹਾ ਚੱਲ
ਜੱਕ ਜੀ ਹੁੰਦੀ ਹੈ।
ਉਹ ਪਨੀਰ ਉਹਦਾ ਸਾਲਾ ਥੋੜਾ ਜਿਹਾ ਉਹ ਲੱਗਦਾ ਵੀ ਘਟ ਨਾ ਜਾਵੇ
ਪਿਛਲੀ ਵਾਰ ਭੁੱਲ ਛਿੱਟਾ ਦਿੱਤਾ ਤਾ ਮੈਂ ਉੱਥੇ ਬਰਸੀਨ ਦਾ।
ਹੈ ਮਸ਼ੀਨ ਦਾ।
ਹੂੰ
ਇੱਕ ਨਹੀਂ ਕਾਲਾ ਉਦੋਂ ਮਲਕੀਤ ਸਿੰਘ ਬਾਈ ਨੂੰ ਲੈ ਕੇ ਗਿਆ, ਉਹ ਛਿੱਟਾ ਦੇ ਕੇ ਆਇਆ ਉਹਦੇ।
ਅੱਛਾ ਮੋਦੀ ਕੋਲ ਕਾਲਾ ਜਿਹਾ।
ਹਾਂ
ਹਾਂ
ਇਹ ਬਾਈ ਛਿੱਟੇ ਦਾ ਕਮਾਲ ਨਹੀਂ, ਬੀਜ ਜ਼ਿਆਦਾ ਪਾਇਆ ਵੇ
ਕਿਹਨੇ?
ਕਿਹੜਾ? ਨਹੀਂ ਨਹੀਂ ਬੀਜ ਤਾਂ ਉਹ ਬੀਜ
ਆਹਾ ਹਾਂ ਇਹ ਬੀਜ ਜ਼ਿਆਦਾ
ਬੀਜ ਜ਼ਿਆਦਾ ਹੈ।
ਪਿਛਲਾ ਵੀ ਜੰਮਿਆ ਆ,
ਹਾਂ ਪਿਛਲਾ ਜੰਮਿਆ ਆ ਮੈਂ।
ਉਹ ਲਸਣ ਬੀਜਾ ਤਾਂ ਤੈਨੂੰ ਪਾਣੀ ਦਾ ਲਾ ਦੇਣਾ ਤਾਂ
ਇਹ ਤਾਂ ਬਹੁਤ ਗਿੱਲੇ ਪਾਣੀ ਵਰਗੇ ਤਾਂ ਪਏ ਆ।
ਨਹੀਂ ਨਹੀਂ, ਇਹਨੇ ਜੜਾਂ ਛੱਡ ਦੇਣੀ, ਇਹਨੇ ਉੱਪਰ ਉੱਠ ਖੜਨਾ ਇੱਕਣਾ।
ਪਾਣੀ ਲਾਏ ਤੇ
ਇਹਨੂੰ ਪਾਣੀ ਲਾ, ਜੜ ਘੁੱਟ ਹੋਊਗੀ ਇਹਦੀ,
ਪਾਣੀ ਜ਼ਰੂਰੀ ਹੈ ਇੱਕ
ਤੇ ਪਾਣੀ ਕੱਲ ਲਾ ਦਿੰਦੇ ਆ।
ਇਹਦੀ ਜੜ ਘੁੱਟ ਹੋ ਜੂਗੀ ਮਿੱਟੀ 'ਚ, ਇਹਨੇ ਤਾਂ ਟਿਕਣਾ ਨਹੀਂ, ਇਹਨੂੰ ਉੱਪਰ ਉੱਠ ਖੜਨਾ।
ਇੱਕ ਪਾਣੀ ਜ਼ਰੂਰੀ ਆ।
ਮੈਂ ਤਾਂ ਕਹਿੰਦਾ ਉਹ ਟੂਟੀ ਦਾ ਕਨੈਕਸ਼ਨ ਲੈ ਲਵੇ ਬੰਦਾ, ਨਹੀਂ ਸਿੰਗਲ ਫੇਸ ਲਵਾ ਦਈਏ ਉਰੇ
ਉਹ ਬੱਸ ਕਰ ਕਹਿੰਦੇ ਚੌਵੀ ਘੰਟੇ ਵਾਲੀ ਕਿੱਥੇ ਨਾ ਕਿੱਥੇ ਕੀ ਮੋਟਰ ਵਾਲੀ
ਮੋਟਰਾਂ ਵਾਲੀ ਸਾਰਾ ਪਾਣੀ ਛੱਡਣਾ ਪੈਣਾ ਇਹਨੇ ਹੜਾ ਕੇ ਸਾਰਾ।
ਤਾਂ ਗਿਆ ਹੋ ਗਿਆ। ਲੈ ਦਾ ਦੋ ਕਿੱਲਿਆਂ 'ਤੇ ਮੋਟਰ ਆ।
ਦੇਖ ਆ ਦੇਖ
ਹੂੰ
ਲਾਇਆ ਹੋਇਆ ਐ ਐ ਜੜਾਂ ਦੇ ਉੱਪਰ ਆ ਗਿਆ ਦੇਖ।
ਲੈ ਉਹ ਦੇਖ,
ਇਹ ਮਿੱਟੀ 'ਚ ਹੋਣਾ ਤਾਂ ਐ ਘੁੱਟ, ਇਹਨੇ ਮਿੱਟੀ ਨੇ ਘੁੱਟ ਲੈਣਾ ਤਾਂ ਇਹ। ਇਹਨੂੰ ਪਾਣੀ ਲਾ ਦੇ ਆ ਦੇਖ।
ਉਹ ਦੇਖ ਜੜ ਬਾਹਰ ਪਈ ਹੈ।
ਚੱਲਦਾ ਪਿਆ।
ਚੱਲ ਤਾਂ ਪੈਣਾ ਹੀ।
ਚੱਲ ਤਾਂ ਪੈਣਾ ਹੀ ਐ, ਚੱਲਣ ਵਾਲੀ ਗੱਲ ਨਹੀਂ ਹੈਗੀ। ਆ ਦੇਖੋ ਉੱਪਰ ਨੂੰ ਆਉਂਦਾ ਇਹ, ਮਿੱਟੀ 'ਚ ਘੁੱਟ ਹੋ ਜਾਣਾ ਇਹਨੇ। ਆ ਦੇਖ ਆ ਵੀ ਪਿਆ।
ਚੱਲ ਲਾ ਦੰਨੇ, ਕੋਈ ਨਹੀਂ ਕੱਲ ਨੂੰ।
ਕਾਲੇ ਬਰਸੀਨ ਦਾ ਛਿੱਟਾ ਦੇਖਤਾ,
ਕਹਿੰਦਾ ਕੋਈ ਕੋਈ ਨਹੀਂ ਕਹਿੰਦਾ ਜੇ ਵੀ
ਉਹ ਕਾਲੇ ਬਰਸੀਨ ਦਾ ਛਿੱਟਾ ਦੇਖਤਾ ਹੈ ਇੱਕ ਸਾਰ ਵੱਧ ਘੱਟ ਤਾਂ ਨਹੀਂ ਕਿਤੇ।
ਹੈ। ਐਂ ਤਾਂ ਹੋ ਜਾਂਦਾ ਕਿਤੇ ਨਾ ਕਿਤੇ।
ਆਪਣੇ ਜਾਣੇ ਚ ਤਾਂ ਪੂਰਾ ਇੱਕ ਸਾਰ ਦਿੱਤਾ। ਪਾਣੀ ਪਤਾ ਕਿੰਨਾ ਕਿੰਨਾ ਇਹਦਾ? ਗੋਡੇ ਗੋਡੇ ਪਾਣੀ ਦਾ।
ਬੱਲੇ ਬੱਲੇ, ਫਿਰ ਦੂਏ ਤੀਏ ਦਿਨ ਦਿੱਤਾ ਹੋਣਾ ਛੱਟੋ।
ਲੈ ਜਿਹਦੇ ਦੁਆ ਤੋਕਣੀ ਪਾਣੀ 'ਚ।
ਸੁੱਕ ਗਿਆ ਤਾਂ ਫਿਰ
ਕਹਿੰਦਾ ਆਪੇ ਸੁੱਕ ਜੂ, ਕੱਲ੍ਹ ਨੂੰ ਤੂੰ ਛਿੱਟਾ ਦੇ ਦੇ।
ਸੁੱਕੇ ਤੇ ਲਾਉਣਾ ਚਾਹੀਦਾ ਮਾੜਾ ਜਿਹਾ ਪਾਣੀ।
ਮੈਂ ਕਿਹਾ ਮੰਨੂ ਗਿਆ, ਚੱਲ ਮੈਂ ਛਿੱਟਾ ਦੇ ਦੇਣਾ।
ਮੈਂ ਮਨਸੂਬੇ ਬੰਦੇ ਨੂੰ ਕਹਿ ਹਟਿਆ, ਹਾਂ ਡਾਕਰ ਜ਼ਮੀਨ ਹੁੰਦੀ।
ਹਾਂ
ਮੈਂ ਕਿਹਾ ਜਦ ਪਾਣੀ ਦੇਖ ਲਈ ਵੀ ਕਦ ਤੱਕ ਸੁੱਕੂਗਾ ਜਾਂ ਛਿੱਟਾ ਦਈ। ਉਹਨੇ ਜਦੀ ਲਾਤਾ, ਤੀਏ ਚੌਥੇ ਦਿਨ ਆ ਕੇ ਪਾਣੀ ਸੁੱਕਿਆ।
ਹੂੰ
ਹੁਣ ਬਰਸੀਨ ਕਿਤੇ ਕਿਤੇ ਦਿਖਦਾ।
ਕੋਈ ਮਰ ਜਾਂਦਾ।
ਮੈਂ ਉਹਨੂੰ ਕਿਹਾ ਜਦੀ ਛਿੱਟਾ ਦਈ।
ਚੱਲ ਕੋਈ ਨਹੀਂ। ਹੋਰ ਭਲਵਾਨ ਕਿੱਦਾਂ?
ਸ਼੍ਰੀ ਅਕਾਲ ਜੀ।
ਠੀਕ ਆ।
ਹੂੰ
ਕਣਕ ਨਿਕਲ ਆਉਂਗੀ ਯਾਰ। ਕਿੰਨੇ ਦਿਨ ਹੋਏ ਜੇ ਬੀਜੀ ਨੂੰ?
ਦੋ ਤਰੀਕ ਦੀ ਆ ਸਮਝ, ਅੱਜ ਹੋ ਗਈ।
ਛੇ ਦਿਨ ਹੋ ਗਏ।
ਹਾਂ,
ਫੇਰ ਤਾਂ ਯਾਰ ਬਹੁਤ ਹੋ ਗਿਆ।
ਨਿਕਲੀ ਨਹੀਂ ਹੈ ਹਲੇ ਹਨਾ।
ਬੀਜ ਵੀ ਬਹੁਤ ਪਾਇਆ ਵਾ,
ਵੀ ਜ਼ਿਆਦਾ ਸਾਲੀ ਜ਼ਿਆਦਾ ਨਿਕਲਣੀ ਚਾਹੀਦੀ।
ਸੱਠ ਪੈਂਹਠ ਕਿਲੋ ਬੀਜ ਪਾਇਆ ਵਾ।
ਸਵੇਰੋਂ ਮਾੜੇ ਮਾੜੇ ਡੱਕੇ ਦਿਖਦੇ ਤੇ
ਦੇ ਦਿੱਤੇ ਬਰਸੀਨ ਦੇ ਦਿੱਤਾ, ਮਾਰਦਾ ਛਾਲਾਂ ਯਾਰ। ਅੱਜ ਫੇਰ ਇਹ ਪਾਉਣਾ ਭੁੱਲ ਗਿਆ।
ਏ। ਅੱਛਾ, ਫੇਰ ਵੀ ਤਾਂ ਹੁਣ ਕਿਤੇ ਪਾਣੀ ਲਾਉਣਾ ਹੁਣ ਇਹਨੂੰ।
ਪਾਣੀ ਲਾਉਣਾ ਤਾਂ ਅੱਜ ਸਵੇਰੇ ਪਾਣੀ ਲਾਉਣ ਲੱਗੇ ਆ, ਰੇਹ ਪਾਉਣਾ ਭੁੱਲ ਗਿਆ ਵੀ ਰੇਹ ਪਾ ਦੇਵਾਂ ਪਹਿਲਾਂ, ਫਿਰ ਪੈਣਾ ਨਹੀਂ ਹੈ। ਅੱਜ ਸਵੇਰੇ ਨਾਲੇ ਵੀਡੀਓ ਬਣਾ ਕੇ ਗਿਆ ਇਹ ਚ, ਮੈਂ ਕਿਹਾ ਵੀ ਭਾਈ ਜੇ ਸ਼ਾਮ ਨੂੰ ਅੱਜ ਰੇਹ ਪਾ ਕੇ ਕੱਲ ਨੂੰ ਪਾਣੀ ਲਾਉਂਗਾ। ਉਹ ਤੇਰੇ ਯਾਦ ਦਾ ਫੇਰ ਆ ਗਿਆ, ਫੇਰ ਭੁੱਲ ਗਿਆ ਕਦੇ।
ਲਾਈਟ ਹੀ ਨਹੀਂ ਆਈ, ਮੈਂ ਕਹਿੰਦਾ ਲਾਈਟ ਵੀ ਨਹੀਂ ਹੈ।
ਲਾਈਟ ਤਾਂ ਹੈਗੀ ਆ, ਚੱਲਦੀ ਆ।
ਬਲਦਾ ਤਾਂ ਹੈ ਨਹੀਂ ਬੱਲਬ ਸਾਲਾ,
ਹੁਣ ਭੱਜ ਗਈ ਹੋਣੀ, ਪਹਿਲਾਂ ਚੱਲਦੀ ਸੀ ਲਾਈਟ ਤਾਂ।
ਯਾਨੀ ਕਿ ਨਿਕਲ ਨਹੀਂ ਰਹੀ ਇੰਨੀ ਛੇਤੀ ਕਣਕ ਹੈ ਨਾ, ਫਿਰ ਵੀ ਹਫਤਾ ਹੋ ਗਿਆ।
ਨਿਕਲੇ ਆਉਂਗੀ ਹੁਣ, ਇੱਕ ਅੱਧਾ ਦਿਨ ਹੋਰ ਦੇਖ।
ਐਂ ਵੀ ਨਹੀਂ ਵੀ ਬਾਇਆ ਵਾ ਤਾਂ ਡੂੰਗੀ ਚਲੇਗੀ, ਇਹ ਤਾਂ ਕੈੜੀ ਦਾ ਖੇਤ।
ਨਾ ਨਾ ਨਿਕਲੇ ਆਉਣੀ। ਹੂੰ ਬਾਕੀ ਪਿਆਜ਼ਾਂ ਦਾ ਪਤਾ ਕਰਨ ਗਏ ਤੇ ਪਿਆਜ਼ ਲਾਉਣੇ ਆ ਗੰਨੇ ਵਾਲੇ ਚ।
ਹੂੰ
ਜਗਦੀਪ ਕਹਿੰਦਾ ਪਿਆਜ਼ ਲਾਉਣੇ ਆ। ਮੈਂ ਕਿਹਾ ਚੱਲ ਦੇਖ ਲੈਂਦੇ ਆ ਭਾਈ, ਜਾਂ ਰੇਲ ਮੇ ਜਾਂ ਜੇਲ੍ਹ ਮੇ।
ਪਿਆਜ਼ ਨੇ ਟਾਈਮ ਵੱਧ ਲੈਣਾ,
ਨਹੀਂ, ਚਾਰ ਮਹੀਨੇ ਲੈਂਦਾ
ਲਸਣ ਨਾਲ ਤਾਂ ਵੱਧੇ ਲਊ।
ਲਸਣ ਵੀ, ਚਾਰੇ ਮਹੀਨੇ ਲੈਂਦਾ। ਲਸਣ ਨੇ ਅਪ੍ਰੈਲ ਚ ਪੱਟ ਹੋ ਜਾਣਾ, ਉਹਨੇ ਮਈ ਦੇ ਐਂਡ 'ਚ ਸ਼ੁਰੂ 'ਚ ਪੱਟ ਹੋ ਜਾਣਾ, ਬਸ ਟਾਈਮ ਬਰਾਬਰ ਹੀ ਆ। ਚੱਕਰ ਆਹ ਏ, ਪਿਆਜ਼ ਪਤਾ ਕਰਿਆ ਵੀ ਕਣ ਬੀਜੀਏ ਕਿਆ ਕਰੀਏ।
ਹਾਂ
ਕਣ ਪਤਾ ਕਰਨ ਗਏ, ਕਹਿੰਦਾ ਇਹ ਜਿਹੜਾ ਹਾਈਬ੍ਰਿਡ ਆ ਅਠਾਰਾਂ ਹਜ਼ਾਰ ਰੁਪਏ ਕਿਲੋ, ਪੱਚੀ ਹਜ਼ਾਰ ਦਾ ਬੀਜ ਬੀਜ ਹੋ ਗਿਆ ਕਣ ਕਣ।
ਫੇਰ
ਫਿਰ ਉਹਤੇ ਬਾਅਦ ਜੰਮਣੇ ਦੀ ਕੋਈ ਗਾਰੰਟੀ ਨਹੀਂ ਵੀ ਕਿੰਨਾ ਕੁ ਜੰਮੂ ਕਿੰਨਾ ਨਹੀਂ।
ਕਿੰਨ ਕੁ ਖਾਣ ਨਾਲ ਤਾਂ ਪਨੀ- ਦੂਈ ਲੈ ਲਵੇ ਤਿਆਰ ਏ।
ਨਹੀਂ ਕਹਿੰਦਾ ਦੇਸੀ ਬੀਜ ਲਓ, ਪੱਚੀ ਸੌ ਰੁਪਏ ਕਿਲੋ ਆ।
ਤੇ ਦੇਸੀ ਵਿਕੂਗਾ ਵੀ ਦੂਏ ਭੂਖੇ ਜਿਹੇ ਹੋਣੇ ਉਹਦਾ ਦੂਏ।
ਨਹੀਂ ਨਹੀਂ ਉਹ ਵੀ ਕਾਣਾ ਕਹਿੰਦਾ ਅਸੀਂ ਦੇਸੀ ਉਹ ਵੇਚਦੇ ਆ ਸਾਰੀ, ਹਾਈਬ੍ਰਿਡ ਨਹੀਂ ਕਹਿੰਦਾ ਅਸੀਂ ਵੇਚਦੇ। ਹਾਈਬ੍ਰਿਡ ਕਿੱਥੇ ਪੂਰਾ ਕਰ ਲੂੰਗੇ?
ਮੇਰੇ ਹਿਸਾਬ ਨਾਲ ਤਾਂ ਲਸਣ ਬੀਜ ਲਿਆ।
ਉਹ ਲਸਣ ਨਹੀਂ ਹੋਣਾ ਹੁਣ, ਨਾ ਲਸਣ ਦਾ ਬੀਜ ਪੈਣਾ ਇੰਨਾ ਬਾਈ,
ਉਹਦੇ ਗਾਣੇ ਕਹਿੰਦਾ ਲਸਣ ਬੀਜਤਾ ਜਿਆਦਾ, ਕਹਿੰਦਾ ਹੁਣ ਗਾਹਾਂ ਵਾਲਾ ਖੇਤ ਅਸੀਂ ਲੈ ਲੂੰਗੇ ਜਾਂ ਜਿਹੜਾ ਜਾਂ ਦੇ ਦੂੰਗੇ, ਉਹ ਕੰਮ ਹੋ ਜਾਣਾ।
ਜਾਂ ਦੇ ਦੂੰਗੇ। ਕੰਮ ਉਹੀ ਹੋਇਆ ਵਾ।
ਲਸਣ ਨਹੀਂ ਇੰਨਾ ਪੈਣਾ ਹੈਗਾ ਲਸਣ ਦਾ ਤਾਂ ਹੁਣ।
ਜਾਣੀ ਕਿ ਇਹਦਾ ਐ ਆ ਵੀ ਤੇਰਾ ਹੇਠਾਂ ਹੇਠਾਂ ਰਹਿ ਜਾਣਾ ਪਿਆਜ਼ ਯਾਰ ਲਸਣ ਦਾ।
ਪਿਆਜ਼ ਯਾਰ ਲਸਣ ਨੇ ਹਾਂ ਦੋਹੇ ਥੱਲੇ ਆ,
ਜੇ ਸਰੋਂ ਬੀਜਤੀ ਉਹਨੇ ਫਿਰ ਗੰਨੇ ਨੂੰ ਮਾੜਾ ਮੋਟਾ ਫਰਕ ਤਾਂ ਪਾਉਣਾ ਹੀ ਆ।
ਮਾੜਾ ਮੋਟਾ ਕਿਉਂ ਬਹੁਤ ਪਾਉਂਦੀ ਆ ਉਹ। ਪਿਆਜ਼ ਯਾਰ ਲਸਣ ਨੇ ਥੱਲੇ ਥੱਲੇ ਰਹਿ ਜਾਣਾ, ਇਹ ਚੀਜ਼ ਆ।
ਪਿਆਜ਼ ਲਸਣ ਦਾ ਬੀਜ ਮਹਿੰਗਾ ਹੁਣ ਕਰੇ ਕਿਆ ਬੰਦਾ, ਨਾਲੇ ਉਹਦੀ ਸਾਂਭ ਸੰਭਾਲ ਲੇਬਰ
ਉਹ ਤਾਂ ਹੁਣ ਚੱਲ ਲੇਬਰ ਤਾਂ ਲਾਉਣੀ ਓ ਪੈਣੀ ਆ ਹੁਣ।
ਫੇ ਉਹ ਉਹ ਵੀ ਦੇਖ ਦੇਖ ਜੇ ਤੂੰ ਕਹੇ ਫੇਰ ਜੇ ਤੂੰ ਸਰੋਂ ਬੀਜ ਦੂੰਗਾ, ਚੱਲ ਤੇਰਾ ਸਾਲੇ ਦਸ ਕੁਇੰਟਲ ਝਾੜ ਘਟ ਜੂਗਾ, ਤੇਰੀ ਸਰੋਂ ਵੀ ਹੋ ਜਾਣੀ।
ਵੀਹ ਹਜ਼ਾਰ ਰੁਪਈਆ ਲੇਬਰ ਮੈਂ ਲਾਈ ਆ, ਅਸੀਂ ਵੀਹ ਹਜ਼ਾਰ ਰੁਪਈਆ ਲੇਬਰ ਲਾਈ ਆ, ਵੀਹ ਹਜ਼ਾਰ ਰੁਪਈਆ ਅਸੀਂ ਲੇਬਰ ਲਾਈ ਆ, ਦੋ ਕੜਾਈਆਂ ਪੰਜ ਪੰਜ ਹਜ਼ਾਰ ਦੀਆਂ, ਦਸ ਹਜ਼ਾਰ ਲਵਾਈ, ਦਸ ਹਜ਼ਾਰ ਪਟਾਈ ਲਾ ਲਾ, ਤੀਹ ਹਜ਼ਾਰ ਰੁਪਈਆ ਲੇਬਰ ਹੋ ਗਈ।
ਫੇਰ ਕਿਆ ਫਾਇਦਾ ਉਹਦਾ?
ਚੱਲ ਰਿਸਕ ਦੇਖੀਏ ਤਾਂ ਸਹੀ ਹੁਣ।
ਨਹੀਂ, ਉਹਦੇ ਨਾਲੋਂ ਸਰੋਂ ਠੀਕ ਆ। ਮੈਂ ਤੈਨੂੰ ਜੇ ਤੇਰੀ ਦਸ ਦਸ ਕੁਇੰਟਲ ਗੰਨਾ ਘਟ ਜੂਗਾ, ਠੀਕ ਆ
ਲੈ ਦਸ ਕੁਆਂਟਲ ਦਾ ਤੇ ਜ਼ਿਆਦਾ ਫਰਕ ਪੈ ਜਾਣਾ।
ਯਾਰ, ਤੂੰ ਸਾਰੇ ਨਾ ਵੀ ਤਜਰਬਾ ਕਰਕੇ ਦੇਖ ਲੈ, ਉਹ ਗੰਨੇ ਨੂੰ ਇੰਨਾ ਫਰਕ ਨਹੀਂ ਪੈਣਾ ਵੈਸੇ, ਕਿਉਂਕਿ ਜੰਮੇ ਆਉਣਾ ਗੰਨਾ ਜਾਨੂੰ।
ਗੰਨਾ ਤਾਂ ਜੰਮਿਆ ਵਾ ਹੁਣ, ਹੁਣ ਤੂੰ ਸਾਡਾ ਦਿਲ ਨਾ ਤੋੜ ਵੀ
ਉਹੀ ਗੱਲ ਆ। ਦਿਲ ਨਹੀਂ, ਮੈਂ ਤੈਨੂੰ ਦੱਸਦਾ ਵੀ ਲੇਬਰ ਦਾ ਖਰਚਾ ਬਹੁਤ ਆ ਜਾਣਾ, ਲਵਾਈ ਫਿਰ ਗਡਾਈ ਸਲੀ ਦੀ ਗਡਾਈ ਨੂੰ ਬਹੁਤ ਪੰਗਾ, ਲੇਬਰ ਵੀ ਰੋਪੜ ਤੇ ਆਉਣੀ ਫਿਰ,
ਚੱਲ ਦੇਖੀ ਜਾਊ, ਦੇਖੀ ਜਾਊ ਕਿਆ ਕੁਛ ਹੁੰਦਾ। ਲੇਬਰ ਉੱਪਰ ਤੇ ਆਪਣੇ ਭਈਏ ਤਾਂ ਮਹਿੰਗੇ ਪੈਣੇ ਨੇ ਤੇ ਰੋਟੀ ਨਹੀਂ ਪੂਰੀ ਹੋਣੀ।
ਉਹ ਤੈਨੂੰ ਪਤਾ ਟਰਾਲੀ 'ਚ ਲੇਬਰ ਆਉਣੀ।
ਹਾਂ
ਆਹ ਹੁਣ ਤਾਂ ਜੰਮਿਆ ਵਾ ਸਾਰਾ ਹੀ ਤੇਰਾ।
ਬਰਸੀਨ ਤਾਂ ਬਹੁਤ ਕੰਮ ਦਾ, ਬਰਸੀਨ ਤਾਂ ਛਾਲਾ ਮਾਰਦਾ, ਲਸਣ ਵੀ ਛਾਲਾ ਮਾਰਦਾ।
ਹੂੰ
ਚੱਲ ਗਾਹਾਂ ਨੂੰ ਉਹ ਕਹਿੰਦਾ ਲਾਲੀ ਕਿੱਲਾ ਮੇਰੇ ਬੀਜ ਦਾ।
ਲਸਣ ਇਹੀ ਚੀਜ਼ ਲਾਉਣੀ ਚਾਹੀਦੀ, ਲਸਣ ਤਾਂ ਲਾਉਣਾ ਚਾਹੀਦਾ।
ਹੈਂ
ਜਿਹੜਾ ਰੇਟ ਹੋਇਆ ਵਾ ਨਾ, ਕਹਿੰਦਾ ਸਟੋਰ ਕਰ ਲਵੇ ਲਸਣ ਨੂੰ, ਸਟੋਰ ਕਰਨਾ ਤਾਂ ਕੋਈ ਔਖਾ ਨਹੀਂ ਯਾਰ।
ਲਸਣ ਤਾਂ ਖਰਾਬ ਹੀ ਨਹੀਂ ਹੁੰਦਾ।
ਉਹੀ ਗੱਲ ਆ, ਇਹ ਤਾਂ ਸਟੋਰ ਕਰਨਾ ਕੋਈ ਔਖਾ ਨਹੀਂ।
ਹੂੰ ਹੂੰ ਚੱਲ ਦੇਖੀ ਜਾਊ ਕਿਆ ਬਣਦਾ ਹੁਣ।
ਪਿਆਜ਼ ਵਾਲਾ ਥੋੜਾ ਜਿਹਾ ਫਾਹਾ ਜਾਣੀ,
ਹਾਂ ਉਹ ਕਿਆ ਸਟੋਰ ਨਹੀਂ ਹੋਣਾ ਹੈਗਾ।
ਉਹੀ ਗੱਲ ਆ। ਨਾਲੇ ਲੇਬਰ ਥੋੜਾ ਜਿਹਾ ਮਹਿੰਗਾ ਪੈਂਦਾ, ਲਸਣ ਤਾਂ ਆਪ ਵੀ ਬੰਦਾ ਕਰ ਲੂਗਾ ਹਲੇ।
ਨਾ ਲਸਣ ਦੀ ਤਾਂ ਗੜਾਈਆਂ ਹੋਣੀਆਂ ਦੋ, ਲੁਆਈ ਹੋਣੀ, ਪਟਾਈ ਹੋਣੀ, ਲਸਣ ਵੀ ਉਹੀ ਲੇਬਰ ਆ।
ਫੇਰ ਫੇਰ ਵੀ ਲਸਣ ਉੱਠਿਆ ਹੁੰਦਾ ਉਸੇ,
ਉਨੀ ਲੇਬਰ ਲਸਣ ਦੀ ਆ, ਉਨੀ ਲੇਬਰ ਪਿਆਜ਼ ਦੀ ਆ।
ਲਸਣ ਨੂੰ ਫਿਰ ਵੀ ਸਾਂਭ ਲੈਂਦਾ ਬੰਦਾ ਯਾਰ।
ਨਹੀਂ ਸਾਂਭ ਦਾ ਫਰਕ ਆ, ਲੇਬਰ ਤਾਂ ਉਨੀ ਪੈਣੀ ਲਸਣ ਨੂੰ ਵੀ। ਲਸਣ ਦੀਆਂ ਵੀ ਦੋ ਕੜਾਈਆਂ, ਪਟਾਈ ਲਸਣ ਦੀ, ਲੁਆਈ ਲਸਣ ਦੀ, ਸੇਮ ਚੀਜ਼ ਆ।
ਅੱਧੇ 'ਚ ਪਿਆਜ਼ ਲਾ ਦੇ, ਅੱਧੇ 'ਚ ਸਰੋਂ ਲਾ ਦੇ, ਅੱਧੇ 'ਚ ਲਸਣ ਲਾ ਦੇ, ਤਿੰਨੇ ਚੀਜ਼ਾਂ ਲਾ ਲਾ, ਉਹ ਉਹ ਪਤਾ ਲੱਗ ਜੂ ਵੀ ਕਿਹੜੀ ਚੀਜ਼ ਜ਼ਿਆਦਾ ਕਾਮਯਾਬ ਆ।
ਲੈ ਇੱਕ ਇੱਕ ਕਿੱਲੇ ਤੇ ਚਾਰ ਪੰਜ ਕਿਆਰੇ ਬਣਾ ਦੇ। ਹੈ
ਨਾਲੇ
ਲਸਣ ਤਾਂ ਹੀ ਲੱਗਣਾ, ਲਸਣ ਦਾ ਬੀਜੇ ਬਹੁਤ ਮਹਿੰਗਾ ਯਾਰ।
ਲਸਣ ਨਕਲੀ ਵੀ ਤਾਂ ਆਇਆ ਕਹਿੰਦੇ ਚਾਈਨਾ ਵਾਲਾ ਉਹ ਲਾ ਦੇ ਡੇਢ ਸੌ।
ਚਾ ਚਾਰ ਸੌ ਰੁਪਈਏ ਕਿੱਲੋ ਹੋਇਆ ਪਿਆ।
ਹੂੰ
ਪੰਗਾ ਲਸਣ ਦੇ ਬੀਜ ਦਾ ਪੈਂਦਾ।
ਜਵੀ ਵੀ ਜੰਮਿਆ ਹੀ ਹੈ।
ਜਵੀ ਤਾਂ ਮਾਰਦੀ ਫਰਾਟੇ।
ਆ ਪੀਲਾ ਪੀਲਾ ਕਾਹਦੇ ਹੋ ਗਿਆ ਗੰਨਾ?
ਇਹ ਪਤਾ ਨਹੀਂ ਕਾਹਦੇ ਹੋ ਗਏ ਥੱਲੇ ਥੱਲੇ ਤੇ ਪੱਤੇ ਸੁੱਕਣ ਲੱਗ ਗਈ ਪੱਤੀ। ਹੁਣ ਸਾਰਾ ਹੀ ਹਰਾ ਥੋੜੋ ਰਹਿਣਾ, ਤੇਰੇ ਵਾਲਾ ਵੀ ਤਾਂ ਦੇਖ,
ਹਾਂ ਇਹ ਤਾਂ ਹੈ, ਐਂ ਲਾ ਦੇਣਾ ਸਪਰੇਅ ਵੱਜੀ ਵੀ ਹੁੰਦੀ ਇਹਦੇ।
ਹੁਣ ਸਾਰਾ ਹੀ ਹਰਾ ਥੋੜੋ ਰਹੂਗਾ। ਮੂਲੀਆਂ ਵੀ ਹੋ ਆਈਆਂ ਓਏ
ਹੂੰ ਠੰਡ ਨਹੀਂ ਹੋਈ ਐਤਕੀ ਹਲੇ ਇੰਨੀ।
ਹੈਂ, ਤਾਂ ਹੀ ਤਾਂ ਪੰਗੇ ਆ ਕਣਕਾਂ ਨੂੰ ਵੀ।
ਤੂੰ ਹਿਸਾਬ ਲਾ ਲਾ ਵੀ ਅੱਜ ਦਸ ਨਵੰਬਰ ਹੋ ਗਈ, ਹਲੇ ਟੀ ਸ਼ਰਟ 'ਚ ਫਿਰਦੇ।
ਹੂੰ
ਸਵੇਰੇ ਠੰਡ ਹੁੰਦੀ ਮੰਨਦਾ ਮੈਂ,
ਊਂ ਨਾ ਤੂੰ ਜ਼ੁਕਾਮ ਕਰਾ ਲਈ ਟੀ ਸ਼ਰਟ 'ਚ ਫਿਰ ਕੇ।
ਨਹੀਂ ਫਿਰ ਵੀ ਠੰਡ ਤਾਂ ਨਹੀਂ ਹੈ, ਸਵੇਰੇ ਸਵੇਰੇ ਹੁੰਦੀ ਹੈ ਮੈਂ ਮੰਨਦਾ।
ਜਾਂਦੀ ਠੰਡ ਜਾਂਦੀ ਠੰਡ ਜਾਂ ਆਉਂਦੀ ਠੰਡ ਲੱਗਦੀ ਆ।
ਲੱਗਦੀ ਤਾਂ ਹੈ, ਮੱਛਰ ਦੇਖ ਲੈ ਤੂੰ ਕਿੰਨਾ ਹਾਲੇ।
ਬਾ ਮਿੱਲ ਕਹਿੰਦੇ ਪੱਚੀ ਤਰੀਕ ਤੱਕ ਚੱਲਣਾ, ਬਾਕੀ ਦੇਖਦੇ ਆ ਹੁਣ।
ਪੱਚੀ ਨਵੰਬਰ
ਹਾਂ ਪੰਦਰਾਂ ਦਿਨ ਤੱਕ।
ਆਹੋ ਪੱਚੀ ਚੱਲ ਪੈਣਾ ਇੰਨੇ ਨੂੰ।
ਮੈਨੂੰ ਉਮੀਦ ਨਹੀਂ ਹੈਗੀ, ਪਹਿਲੀ ਤੱਕੇ ਚੱਲੂਗਾ, ਦੇਖੀ ਤੂੰ।
ਕਾਹਤੇ ਨਾ ਐਲਾਨ ਨਹੀਂ ਕਰਿਆ ਇਹਨਾਂ ਨੇ?
ਐਲਾਨ ਤਾਂ ਕਰਤਾ ਪੱਚੀ ਦਾ, ਜ਼ਰੂਰੀ ਥੋੜ੍ਹਾ ਹੁੰਦਾ ਵੀ ਪੱਚੀ ਨੂੰ ਚੱਲਣਾ। ਪਿਛਲੇ ਊਂ ਲਿਖਾ ਦਿੰਦੇ ਆ ਦੋ ਚਾਰ ਦਿਨ ਇਹ ਵੀ ਆਹ ਰਿਪੇਅਰ ਰਹਿੰਦੀ, ਆਹ ਰਹਿੰਦਾ।
ਆਹੋ ਦੋ ਚਾਰ ਦਿਨ ਊਂ ਲਗਾ ਦਿੰਦੇ ਆ। ਆਹੋ ਫਿਰ ਲੇਟ ਹੀ ਚੱਲੂਗਾ, ਨਹੀਂ ਤਾਂ ਪੰਦਰਾਂ ਪੰਦਰਾਂ ਵੀਹ ਤੇ ਚੱਲ ਪੈਂਦਾ ਹਨਾ।
ਹੂੰ ਹਾਂ, ਉਧਰ ਪ੍ਰਧਾਨ ਭਾਈ ਬੋਲਿਆਂ ਨੂੰ ਉਡੀਕਦਾ।
ਬਈ ਇਹ ਨਹੀਂ ਆਉਂਦੇ ਹਲੇ ਕਿ।
ਹੁਣ ਛੱਟ ਪੂਜਾ ਕੱਲ ਹੋਈ ਆ ਹਲੇ, ਹੁਣ ਉਹ ਤੇ ਬਾਅਦ ਟ੍ਰੇਨ ਚੜੂਗੇ ਵਿਚਾਰੇ।
ਫੇਰ ਦੋ ਤਿੰਨ ਦਿਨ ਉਹਨਾਂ ਨੇ ਊਂ ਟ੍ਰੇਨ ਚੜ੍ਹਨੇ ਲਾ ਦੇਣੇ ਆ।
ਹਜੇ ਨਹੀਂ, ਦਸ ਦਿਨ ਨਹੀਂ ਆਉਂਦੇ ਉਹ।
ਆਉਂਦੇ ਨਹੀਂ, ਕੰਮ ਵੀ ਹਲੇ ਇੰਨਾ ਹੈ ਨਹੀਂ।
ਜੇ ਆ ਗਏ ਫਿਰ ਤਾਂ ਅਸੀਂ ਇਕੱਲਾ ਬੋਲਾ ਹੀ ਰੱਖ ਲੈਣਾ
ਆਹੋ ਉਹ ਕੰਮ ਠੀਕ ਆ।
ਉਹਨੂੰ, ਪੱਕਾ ਹੀ ਨੌਕਰੀ ਰੱਖ ਲੈਣਾ ਉਹਨੂੰ, ਕਹਿਣਾ ਆ ਜਾ ਪਿਆਜ਼ ਪਿਆਜ਼, ਨਾਲੇ ਪਿਆਜ਼ ਗੁੱਡੀ ਜਾ ਰੋਜ਼, ਨਾਲੇ ਆਪਣਾ ਹੋਰ ਕਰੀ ਜਾ। ਉਹ ਬੰਦਾ ਗੁੱਡ।
ਫੇਰ ਕਿਆ ਸਲਾਹ ਬਣਾਈ ਵੀ ਕਣ ਲਿਆਉਣਾ ਕਿ ਦੂਆ?
ਸੋਚਦੇ ਹੁਣ ਕੱਲ ਨੂੰ ਮੈਂ ਕੇਵੀ ਵਾਲਿਆਂ ਕੋਲ ਜਾਣ ਦੀ ਸਲਾਹ ਏ
ਹੂੰ, ਉਹਨਾਂ ਕੋਲ ਵੀ ਹੈਗਾ
ਯਾਰ। ਹੁਣ ਯੂਨੀਵਰਸਿਟੀ ਆ, ਕੋਈ ਸਲਾਹ ਤਾਂ ਰეკਮੈਂਡ ਕਰੂੰਗੀ ਉਹ ਆਪਾਂ ਨੂੰ।
ਸਲਾਹ ਤਾਂ ਉਹਨਾਂ ਨੇ ਕਹਿਣਾ ਭਾਈ ਰਾਇਆ ਬੀਜ ਲਓ।
ਲੈ ਨਾ, ਅਸੀਂ ਤਾਂ ਪਿਆਜ਼ ਦੀ ਸਲਾਹ ਲੈਣੀ ਉਹਨਾਂ ਤੇ, ਕੋਈ ਤਾਂ ਰეკਮੈਂਡ ਕਰੂੰਗਾ ਹੀ ਉਹ ਵੀ ਇਹ ਆਹ ਵੈਰਾਈਟੀ ਲਾਓ, ਐਂ ਲਾਓ, ਆਹ ਚੀਜ਼ ਲਾਓ, ਇਹ ਕਰੋ।
ਹਾਂ ਤੈਨੂੰ ਇਹੀ ਯਾਦ। ਹਾਂ
ਸਲਾਹ ਤਾਂ ਲੈ ਲਈਏ, ਕਰਨੀ ਤਾਂ ਮਰਜ਼ੀ ਆ ਭਲਾ, ਸਲਾਹ ਤਾਂ ਲੈ ਲਈਏ ਕੋਈ।
ਆਹੋ ਤੈਨੂੰ ਕਹਿਣਾ ਵੀ ਚਾਰੇ ਚੀਜ਼ਾਂ ਲਾ ਲਾ।
ਬਿੱਗਾ ਬਿੱਗਾ
ਆਹੋ ਨਾਲੇ ਪਤਾ ਲੱਗ ਜੂ ਚਾਰੇ ਚੀਜ਼ਾਂ ਦਾ।
ਪੰਗਾ ਹੋਰ ਬਹੁਤ ਆ।
ਹੂੰ
ਹੁਣ ਪਹਿਲਾਂ ਸਨਕੋਰ ਸਪਰੇਅ ਮਾਰਨੀ ਆ ਕੱਲ੍ਹ ਨੂੰ, ਫੇਰ ਪੰਗਾ ਹੁੰਦਾ ਸਨਕੋਰ ਸਪਰੇਅ ਤੇ ਬਾਅਦ ਤੇਰਾ ਨਹੀਂ ਤਾਂ ਅਲਟਰਾਜਨ ਪਾ ਲੈਣੀ ਸੀ ਵਿੱਚ ਉਹ।
ਹਾਂ
ਮੈਂ ਕਿਹਾ ਪਿਆਜ਼ਾਂ ਨੂੰ ਨਾ ਖਰਾਬ ਕਰੇ ਕਿਤੇ ਫਿਰ।
ਨਾਲੇ ਊਂ ਵੀ ਜੇ ਤਾਂ ਸਰੋਂ ਸਰੋਂ ਵੀ ਬੀਜਣੀ ਤਾਂ ਵੀ ਪੰਗਾ ਉਹਦਾ।
ਉਹ ਹੋਣੀ ਨਹੀਂ ਹੈਗੀ, ਇਹਨੇ ਹੋਣੇ ਨਹੀਂ ਦੇਣੀ ਅਲਟਰਾਜਨ ਸਨਕੋਰ ਨੇ ਸਰੋਂ ਤਾਂ।
ਉਹੀ ਗੱਲ ਆ।
ਇਹਦੇ ਕਰਕੇ ਫਿਰ ਹੁਣ ਕੱਲ੍ਹ ਨੂੰ ਸਪਰੇਅ ਮਾਰ ਕੇ ਪਹਿਲਾਂ ਕੱਖ ਜ਼ਿਆਦਾ ਖਤਮ ਕਰੀਏ, ਧਾਨ ਜਿਹੜੇ ਚਮਕਦੇ ਆ,
ਆਹੋ ਉਦੋਂ ਉਹ ਤਾਂ ਖਤਮ ਚਾਹੀਦੇ ਆ।
ਬਾਕੀ ਉਹਦੇ ਬਾਅਦ ਦੇਖਦੇ ਆ ਫਿਰ। ਲਸਣ ਦਾ ਐ ਜੇ ਲਸਣ ਹੁਣ ਲਾ ਦਿੰਦੇ, ਲਸਣ ਨੂੰ ਪਾਣੀ ਲੱਗਣਾ ਤਾਂ ਗੈਲ ਪਾਣੀ ਲੱਗ ਜਾਣਾ ਤਾਂ ਉਦਣ ਹੈ।
ਹੂੰ ਹਾਂ
ਲਸਣ ਲੋਟ ਆ, ਪੰਗਾ ਹੁਣ ਬੀਜ ਦਾ ਪੈਂਦਾ ਯਾਰ।
ਲਸਣ ਮਹਿੰਗਾ ਬੀਜ ਆ, ਹੋਰ ਤਾਂ ਕੋਈ ਚੱਕਰ ਨਹੀਂ, ਲਸਣ ਦਾ ਫਾਇਦਾ ਤਾਂ ਬਹੁਤ ਆ।
ਗਾ ਲਸਣ ਪਿਆਜ਼ ਦਾ ਬੀਜੇ ਮਹਿੰਗਾ, ਗਾਹਾਂ ਨੂੰ ਸਹੀ ਹੋਣਾ।
ਜਾਣੀ ਕਿ ਇੱਕ ਵਾਰ ਸਾਂਭਣ ਦੀ ਲੋੜ ਆ, ਜੇ ਆਪਾਂ ਸਾਲ ਸਾਂਭ ਲਿਆ ਹੁਣ ਆਹ ਰੇਟ ਦੇਖ ਲਾ, ਆਹ ਟਾਈਮ ਆ ਕੇ ਵੇਚੀ ਇਹਨੂੰ।
ਹਾਂ, ਇਹ ਤਾਂ ਸਟੋਰ ਹੋ ਜਾਂਦਾ, ਇਹਦੀ ਕੋਈ ਦਿੱਕਤ ਨਹੀਂ ਹੈਗੀ, ਇਹਨੂੰ ਤਾਂ ਜਿੱਥੇ ਮਰਜ਼ੀ ਰੱਖ ਲੈ।
ਉਹੀ ਇਹ ਤਾਂ ਘਰਾਂ ਵੀ ਰੱਖ ਲੈਂਦਾ ਬੰਦਾ।
ਪਿਆਜ਼ ਨਹੀਂ ਸਟੋਰ ਹੁੰਦਾ ਇਹਨਾਂ, ਪਿਆਜ਼ ਥੋੜਾ ਜਿਹਾ ਪੰਗਾ ਏ।
ਪਿਆਜ਼ ਦੀ ਖੇਚਲ 'ਚ ਵੀ ਜ਼ਿਆਦਾ, ਥੋੜੀ ਪਨੀਰੀ ਸਾਂਭਣੀ ਪੈਂਦੀ ਹੈ।
ਹੂੰ ਉਹ ਤਾਂ
ਇਹਨੂੰ ਤਾਂ ਐ ਸੱਟ ਕੇ ਲਾ ਦੇ ਤਾਂ ਫੇਰ ਵੀ ਹੋਏ ਆਉਂਦਾ।
ਲੈ ਉਹ ਤਾਂ ਇੱਕ ਨਹੀਂ ਛਿੱਟਾ ਹੀ ਦਿੰਦੇ ਆਂ ਕਿ ਲਾਈਨ ਚ।
ਹਾਂ ਉਹੀ ਹੈ ਨਾ, ਐ ਕੇਰੀ ਕੇਰਦੇ ਹੋ ਐ ਐ ਹੋ ਜਾਂਦਾ ਇਹ ਤਾਂ।
ਹਾਂ ਬਸ ਲਾਈਨ ਚ ਕੇਰੀ ਜਾਂਦੇ ਆ। ਹੂੰ ਇੱਕ ਨਹੀਂ ਉੱਥੇ ਜਗਦੀਪ ਨੇ ਬੀਜਿਆ ਵਾ, ਇੱਕ ਨੇ ਉਹਨੇ ਪਾਣੀ ਵੀ ਨਹੀਂ ਲਾਇਆ ਪਤੰਦਰ ਨੇ। ਮੈਂ ਕਿਹਾ ਪਾਣੀ ਤਾਂ ਲਾ ਦੇ।
ਐ ਤਾਂ ਮਸ਼ੀਨ ਮਸ਼ੀਨ ਵੀ ਆਉਂਦੀ ਉਹ ਸਾਈਡ ਜੇ ਐ ਕੱਢਦੀ ਆ।
ਹਾਂ, ਮਸ਼ੀਨ ਆਉਂਦੀ ਬਹੁਤ ਵਧੀਆ। ਇਹ ਤਾਂ ਹੈ ਉਹ। ਚਲੀਏ ਫਿਰ ਹੁਣ।
ਚੱਲ ਚੱਲੀਏ, ਹਨੇਰਾ ਮੱਛਰ ਲੜਦਾ ਹੁਣ।
ਚਲੋ ਠੀਕ ਆ ਜੀ, ਫਿਰ ਬੰਦੇ ਨੂੰ ਮੱਛਰ ਲੜਦਾ ਕਹਿੰਦਾ।
<laughs>
ਮਿਲਦੇ ਆ ਕੱਲ੍ਹ ਨੂੰ ਕਿਸੇ ਅਗਲੀ ਵੀਡੀਓ 'ਚ।